ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮੈਂ ਇੱਕ kahani ਪੜ੍ਹਨ ਲੱਗੀ ਹਾਂ ਜੋ ਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਹੈ। ਕਹਿੰਦੇ ਹਨ ਗੁਰੂ ਨਾਨਕ ਦੇਵ ਜੀ ਬੈਠੇ ਸਨ, ਉਹਨਾਂ ਦੇ ਵੱਡੇ ਬੇਟੇ ਆਏ ਕਿ ਅੱਧੀ ਕੁ ਰਾਤ ਦਾ ਕੋਈ ਟਾਈਮ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਿੰਨਾ ਵੱਡਾ ਸੂਰਜ ਚੜ੍ਹਿਆ ਹੋਇਆ ਹੈ। ਸ਼੍ਰੀ ਚੰਦ ਜੀ ਨੇ ਕਿਹਾ, ਪਿਤਾ ਜੀ, ਹੁਣ ਤਾਂ ਅੱਧੀ ਰਾਤ ਹੈ, ਸੂਰਜ ਕਿੱਥੋਂ ਚੜ੍ਹ ਆਇਆ? ਇੰਨੀ ਗੱਲ ਕਹਿ ਕੇ ਸ਼੍ਰੀ ਚੰਦ ਜੀ ਚਲੇ ਗਏ ਤੇ ਉਹਨਾਂ ਦੇ ਛੋਟੇ ਬੇਟੇ ਲਖਮੀ ਦਾਸ ਜੀ ਆਏ। ਗੁਰੂ ਨਾਨਕ ਦੇਵ ਜੀ ਨੇ ਉਹੀ ਬਚਨ ਫਿਰ ਕੀਤੇ, ਕਿਹਾ, ਕਿੰਨਾ ਸੋਹਣਾ ਸੂਰਜ ਚੜ੍ਹਿਆ ਹੋਇਆ ਹੈ। ਲਖਮੀ ਦਾਸ ਨੇ ਵੀ ਉਹੀ ਉੱਤਰ ਦਿੱਤਾ, ਕਿਹਾ, ਪਿਤਾ ਜੀ, ਹੁਣ ਤਾਂ ਅੱਧੀ ਰਾਤ ਹੈ, ਹੁਣ ਕਿੱਥੋਂ ਸੂਰਜ ਚੜ੍ਹ ਆਇਆ? ਫਿਰ ਭਾਈ ਲਹਿਣਾ ਜੀ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਪਰਮ ਸੇਵਕ ਸਨ, ਉਹ ਆਏ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਲਹਿਣਾ ਜੀ, ਬਹੁਤ ਸੋਹਣੀ ਧੁੱਪ ਲੱਗੀ ਹੋਈ ਹੈ, ਜਾਓ ਕੱਪੜੇ ਧੋ ਕੇ ਸੁਕਾ ਕੇ ਲੈ ਆਓ। ਭਾਈ ਲਹਿਣਾ ਜੀ ਗਏ, ਉਹਨਾਂ ਨੇ ਕਿਹਾ, ਮੈਂ ਗੁਰੂ ਜੀ ਹੁਣੇ ਜਾਂਦਾ ਹਾਂ, ਕੱਪੜੇ ਧੋ ਕੇ ਸੁਕਾ ਕੇ ਲੈ ਆਉਂਦਾ ਹਾਂ। ਇਸੇ ਤਰ੍ਹਾਂ ਭਾਈ ਲਹਿਣਾ ਜੀ ਗਏ, ਉਹਨਾਂ ਨੇ ਕੱਪੜੇ ਧੋਤੇ ਤੇ ਸੁਕਾ ਕੇ ਲੈ ਆਏ। ਉਹ ਗੁਰੂ ਨਾਨਕ ਦੇਵ ਜੀ ਦੀ ਇਸ ਰਮਜ਼ ਤੋਂ ਚੰਗੀ ਤਰ੍ਹਾਂ ਵਾਕਫ ਸਨ, ਕਿਉਂਕਿ ਉਹ ਵੀ ਬਹੁਤ ਭਜਨ ਸਿਮਰਨ ਕਰਦੇ ਸਨ। ਉਹਨਾਂ ਨੇ ਅੱਧੀ ਰਾਤ ਦਾ ਸੂਰਜ ਦੇਖਿਆ ਹੋਇਆ ਸੀ। ਸੋ ਸਾਨੂੰ ਕਦੇ ਵੀ ਸੰਤਾਂ ਦੇ ਵਚਨਾਂ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਉਹਨਾਂ ਦੇ ਬਚਨਾਂ ਵਿੱਚ ਕੋਈ ਨਾ ਕੋਈ ਰਮਜ਼ ਤਾਂ ਜ਼ਰੂਰ ਹੁੰਦੀ ਹੈ। ਸੋ ਮੇਰੇ ਯੂਟਿਊਬ ਪਰਿਵਾਰ ਨੂੰ ਜੇ ਮੇਰੀ kahani ਚੰਗੀ ਲੱਗੀ ਹੋਵੇ, kahani ਤਾਂ ਹੈ ਹੀ ਚੰਗੀ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦੀ kahani ਹੈ, ਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।